ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੰਗਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਭਾਲੇ ਸਿੰਘ ਹੋਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਮੱਝਾਂ ਹੀ ਤੁਹਾਨੂੰ ਦਿਖਾਉਣੀਆਂ, ਸਾਰੀਆਂ ਦੀਆਂ ਸਾਰੀਆਂ ਮੱਝਾਂ ਹੀ ਆ। ਵੱਡਾ ਛੋਟੇ ਭਾਅ ਤੁਹਾਨੂੰ ਸਾਰੇ ਦਿਖਾਉਣੇ ਆ, ਨਾਰਮਲ ਰੇਟ ਵੀ ਤੇ ਉੱਚੇ ਰੇਟ ਵੀ, ਛੋਟੇ ਰੇਟ ਵੀ। ਵੀਡੀਓ ਪੂਰੀ ਜ਼ਰੂਰ ਵੇਖਿਓ, ਸਾਰੀਆਂ ਮੱਝਾਂ ਸੱਜਰਾਂ ਵਿਕਾਊ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਮਿਹਰਾਂ ਜੀ ਗੁਰੂ ਨਾਨਕ ਦੇਵ ਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਤੇ ਵਿਕ ਗਿਆ ਜੀ, ਮਾਲ ਤੇ ਅਜੇ ਤੱਕ ਫੋਨ ਬੜੇ।
ਕਿੰਨੇ ਕੁ ਆ ਜਾਂਦੇ ਫੋਨ ਫਾਨ ਫਿਰ?
ਫੋਨਾਂ ਦੀ ਤੇ ਤੁਸੀਂ ਗੱਲ ਹੀ ਛੱਡ ਦਿਓ ਹਰਦਮ। ਅੱਛਾ। ਅੱਜ ਤੱਕ ਵੀਰ ਭਰਾ ਕਰੀ ਜਾਣ ਡਏ ਆ।
ਠੀਕ। ਚਲੋ ਇਹ ਆ ਵੀ ਚਲੋ ਆਈ ਚਲਾਈ ਚੱਲੀ ਜਾਂਦੀ ਆ ਅੱਗੇ।
ਚੱਲੀ ਜਾਂਦੀ, ਹਾਂਜੀ।
ਠੀਕ ਹੈ।
ਚੱਲ ਗਿਆ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਆਪਣਾ ਭਾਲਾ।
ਹਾਂਜੀ।
ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਤਹਿਸੀਲ ਮਜੀਠਾ।
ਠੀਕ ਹੈ।
ਜੈਂਤੀਪੁਰ ਅੱਡਾ ਸਾਨੂੰ 4 ਕਿਲੋਮੀਟਰ ਪੈਂਦਾ ਵਾ।
ਠੀਕ ਹੈ।
ਤੇ ਨੰਬਰ ਆਪਣੇ ਦੋ ਆ।
ਹਾਂਜੀ।
ਇੱਕ ਹੈਗਾ 98559।
ਹਾਂਜੀ।
21491।
ਹਾਂਜੀ।
ਦੂਜਾ ਨੰਬਰ 73476।
ਹਾਂਜੀ।
76091।
ਠੀਕ ਹੈ।
ਤੇ ਬਾਕੀ ਸਾਰੇ ਵੀਰ ਭਰਾਵਾਂ ਮੇਰਾ ਵੀਡੀਓ ਵੇਖਣ ਵਾਲੇ ਬਹੁਤ ਬਹੁਤ ਮੇਰਾ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ।
ਮੱਝਾਂ ਸ਼ੁਰੂਆਤ ਅੱਜ ਮੈਂ ਹਟਣੀਆਂ, ਮੱਝਾਂ ਨਾ ਦੋ ਲਈਆਂ ਵਾ।
ਅੱਛਾ।
ਤੇ ਇੱਕ ਮੱਝ ਸੂਈ ਤੇ ਥੋੜੇ ਲੇਟ ਹੋਏ ਨਾ ਵੀਡੀਓ ਚ, ਹੁਣੇ ਅੱਜ ਲੱਗੀ ਆ, 11-12 ਕਿਲੋ ਬੌਲਾ ਵਾ।
ਅੱਛਾ।
ਬੜੀ ਚੰਗੀ ਮੈਂਹ, 3-4 ਦਿਨ ਹੋਏ ਸੂਈ ਨੂੰ।
ਠੀਕ ਆ।
ਤੇ ਬਾਕੀ ਚਲੋ WhatsApp ਤੇ ਕੋਈ ਕਿਸੇ ਨਾਲ ਕਨੈਕਟ ਕਰ ਲਾਂਗੇ ਫੋਨ।
ਅੱਛਾ, ਜੇ ਨਾ ਆਈ ਤੇ ਫਿਰ WhatsApp ਤੇ ਕੋਈ ਪੁੱਛ ਠੀਕ, ਠੀਕ ਹੈ।
ਨਹੀਂ ਜੀ, ਹੁਣ ਲੇਟ ਹੋ ਜਾਣਾ ਕੰਮ। ਲੇਟ ਹੋ ਜਾਣਾ ਵਾ, ਅਜੇ ਲੱਦ ਕੇ ਤੇ ਆਏ ਹੀ ਆ।
ਅੱਛਾ।
ਤੇ ਥੋੜੀ ਹਟਵੀਂ ਲਈ।
ਤੇ ਦੋ ਮੱਝਾਂ ਆਉਂਦੀਆਂ।
ਉਹ ਸਵੇਰੇ ਆਉਣੀ ਕਰਕੇ।
ਠੀਕ ਹੈ।
ਬਾਕੀ ਆਹ ਸੂਈ
ਆਹ ਝੋਟੀ ਜਿਹੜੀ ਸੀ ਨਾ।
ਹਾਂਜੀ।
ਇਹ ਆਹ ਝੋਟੀ ਜਿਹੜੀ ਬੱਝੀ ਸਾਹਮਣੇ ਸੂਣ ਵਾਲੀ ਜੇ। ਅੱਛਾ। ਉਹਦੀ ਮਾਂ ਵਾ ਸਾਡੇ ਘਰ ਦੀ ਕੱਟੀ ਸੀ, ਪਹਿਲਾ ਸੂਆ ਚੋ ਕੇ ਦੂਜੇ ਸੂਏ ਵੇਚਤੀ।
ਅੱਛਾ।
ਘਰ ਦੀ ਜੰਮਪਲ ਸਾਡੀ, ਇਹਦੀ ਮਾਂ ਵੀ ਨਾਨੀ ਵੀ ਸਾਡੇ ਘਰ ਦਾ ਜੰਮਪਲ।
ਅੱਛਾ।
ਤੇ ਇਹਨਾਂ ਦੇ ਇਹ ਰਿਕਾਰਡ ਦੇ ਵਿੱਚ ਯਕੀਨ ਵਾਲੀ ਗੱਲ ਹੈ ਵੀ ਸੂਣ ਤੋਂ ਇੱਕ ਮਹੀਨਾ ਮਗਰੋਂ ਇਹਨਾਂ ਬਣ ਜਾਣਾ।
ਅੱਛਾ।
ਤੇ ਦਹੀਂ ਮਹੀਨੇ ਪੂਰੇ ਸੂੰਦੀਆਂ, ਹਰ ਸਾਲ ਇਹ ਇੱਕ ਮਹੀਨਾ ਐਡਵਾਂਸ ਹੋ ਜਾਂਦੀਆਂ।
ਅੱਛਾ।
ਇਹਦੀ ਨਾਨੀ ਵੀ ਸਾਡੇ ਕੋਲ ਰਹੀ, ਇਹਦੀ ਮਾਂ ਵੀ ਸਾਡੇ ਕੋਲ ਰਹੀ।
ਅੱਛਾ।
ਇਹਦਾ ਅਸੀਂ ਇੱਕ ਸੂਆ ਚੋ ਕੇ ਤੇ ਵੇਚਤੀ, ਲੱਗੀ ਆਪਣੇ ਉਹ ਕੱਟੀ ਇਹਦੀ ਉਹ ਵੀ ਲਾਏ ਪਈ ਹੈ।
ਅੱਛਾ, ਉਹ ਕੱਟੀ ਗੱਭਣ ਹੈ ਇਹਦੀ।
ਹਾਂਜੀ।
ਠੀਕ ਹੈ।
ਪਹਿਲੇ ਸੂਏ ਆਪਾਂ ਕੱਟੀ ਲਾਹ ਕੇ ਤੋਕੜ ਗੱਭਣ ਵੇਚਤੀ।
ਇਹ 33 ਮਹੀਨਿਆਂ ਦੀ ਉਹ ਕੱਟੀ ਜੇ।
ਅੱਛਾ।
ਤੇ 33 ਮਹੀਨਿਆਂ ਮਗਰ ਤੀਜੇ ਸੂਏ ਸੂ ਪਈ, 11 ਮਹੀਨੇ ਸੂ ਪੈਂਦੀ ਹੈ, 11 ਤੇ 33।
ਅੱਛਾ।
ਵੀ ਇੱਕ ਮਹੀਨੇ ਬਾਅਦ ਬਣ ਜਾਣਾ ਵਾ।
ਅੱਛਾ।
ਤੇ 10 ਮਹੀਨੇ ਪੂਰੇ ਸੂਣਾ, ਇਹਦੀ ਮਾਂ ਦਾ ਵੀ ਉਹ ਹਾਲ, ਨਾਨੀ ਦਾ ਵੀ 10 ਮਹੀਨੇ ਪੂਰੇ ਸੂ ਪੈਣਾ।
ਤੇ ਇਹ ਹੁਣ ਤੀਜਾ ਸੂਆ ਸੂਈ ਆ?
ਤੀਜਾ ਸੂਆ ਸੂਈ, ਵੇਖਣ ਨੂੰ ਪਹਿਲੇ ਕਹਿ ਲਓ, ਮੰਨੂ ਵੇਖ ਲਓ।
ਠੀਕ ਆ।
ਦੂਜੀ ਵੀ ਕਹਿ ਦਈਏ ਕਿ ਮੰਨੂਗਾ, ਪਰ ਆਪਾਂ ਸੱਚ ਕਹਿਣਾ।
ਹਾਂ, ਦੇਖ ਸਕਦੇ, ਚੰਗੀ ਬਣੀ ਆ ਥੱਲਿਓਂ।
ਬਹੁਤ ਹੀ ਜ਼ਿਆਦਾ ਚੰਗੀ ਆ, ਭਾਵੇਂ ਭਾੜਾ ਪਾ ਕੇ ਚਲੋ।
ਕੋਈ ਇਹਨੂੰ ਇਹ ਨਹੀਂ ਵੀ ਖੁਰਾਕ ਪਾਉਣੀ, ਵੰਡ ਪਾਉਣਾ ਤੇ ਫਿਰ ਬੋਲਣਾ ਵਾ, ਕੋਈ ਲੋੜ ਨਹੀਂ ਆ।
ਕੁਛ ਨਹੀਂ, ਮਹੀਨੇ ਬਾਅਦ ਜਿਹੜਾ ਲੈ ਜਾਊ ਨਾ, ਅੱਛਾ।
ਮਹੀਨੇ ਬਾਅਦ ਆਪੇ ਬੋਲ
ਆਪੇ ਦੱਸੂ।
ਠੀਕ ਹੈ ਜੀ।
ਤੁਹਾਡੇ ਘਰ ਦਾ ਰੌਲਾ ਚੱਲਦਾ ਨਾ।
ਮਤਲਬ ਇਹ ਆ ਵੀ ਘਰ ਰੱਖਣ ਵਾਸਤੇ ਚੰਗੀ ਆ ਕਿ।
ਬਹੁਤ ਜ਼ਿਆਦਾ ਚੰਗੀ।
ਦਿੰਦੀ ਵੀ ਕੱਟੀਆਂ ਜੇ। ਅੱਛਾ। ਇੱਕ ਕੱਟੀ ਸਾਡੇ ਕੋਲ ਸੂਣ ਵਾਲੀ ਆ।
ਹਾਂਜੀ।
ਇੱਕ ਉਹਨਾਂ ਬੰਦਿਆਂ ਨੇ ਲਾਈ ਆ।
ਅੱਛਾ, ਤੇ ਇੱਕ ਕੱਟੀ ਆ ਤੀਸਰੀ।
ਫੇਰ ਕੱਟੀ ਦਿੱਤੀ ਕੱਲ੍ਹ।
ਠੀਕ ਹੈ।
ਕੱਲ੍ਹ ਸੂਈ ਆ।
ਚਲੋ ਫਿਰ।
ਤੇ ਬਾਕੀ ਚਾਰੂ ਐ ਨਹੀਂ, ਭਾਵੇਂ ਇਹਦੇ ਗਾੜੀ ਬੰਦਾ ਵੀ ਪੈ ਜੇ।
ਇਹਦਾ ਨਾਂ ਕੀ ਨੇ ਰੱਖਿਆ? ਪਿੰਕੀ।
ਕਿਹੜਾ?
ਪਿੰਕੀ ਮੋਗੇ ਵਾਲੀ।
ਪਿੰਕੀ ਮੋਗੇ ਵਾਲੀ।
ਅੱਛਾ, ਪਿੰਕੀ ਇਹਦਾ ਨਾਂ ਕਹਿੰਦੇ ਰੱਖਿਆ
ਤੇ ਬਹੁਤ ਚੰਗੀ ਸੀਲ ਸੱਗ, ਸਾਲ ਦੇ ਵਿੱਚ ਅੰਦਰ ਹੋਣਾ ਇਹਨਾਂ।
ਇਹਦੀ ਮਾਂ ਅਸੀਂ ਲਈ ਘਸੀਟ ਕੋਲੋਂ।
ਠੀਕ ਆ।
ਨਾਨੀ, ਨਾਨੀ।
ਨਾ, ਨਾ।
ਨਾਨੀ।
ਨਾਨੀ ਹੱਥ।
ਨਾਨੀ।
ਠੀਕ ਆ।
ਬੜੇ ਚਿਰ ਦੀ ਗੱਲ ਆ।
ਠੀਕ ਆ।
ਨਾਨੀ ਦਾ ਵੀ ਕਰ ਦੇਣਾ, ਨਾਨੀ ਕੋਲ 14-15 ਕਿਲੋ ਹੁੰਦਾ ਸੀ। ਇਹ ਵੀ 12 ਲੀਟਰ ਕੱਢ ਦਿੰਦੀ ਆ।
ਅੱਛਾ।
12 ਕਿੰਨੇ ਕੱਢ, ਪਹਿਲੇ ਸੂਏ ਘੱਟ ਕੱਢਿਆ ਸੀ।
ਠੀਕ ਆ।
ਤੇ ਦੂਜੇ ਅੱਗੇ ਉਹਨਾਂ ਕੋਲ 12 ਕੱਢਿਆ ਤੇ ਤੀਜੀ ਹੁਣ ਸੂਈ ਆ।
ਠੀਕ ਆ।
ਹੁਣ ਕਹਿਣ ਨੂੰ ਕਿਤੇ ਦੂਜੇ ਕਹਿ ਦਈਏ ਨਾ, ਹਾਂਜੀ, ਤੇ ਕੋਈ ਬੰਦਾ ਸਮਝਦਾ ਨਹੀਂਗਾ।
ਠੀਕ ਆ।
ਦੂਜੇ ਲੋਕ ਆਖਣ ਡਏ, ਕੋਈ ਪਹਿਲੇ ਆਖੀ ਜਾਂਦਾ ਵਾ।
ਨਾਲੇ ਇੱਕ ਭਾਊ ਆਇਆ ਹੁੰਦਾ, ਪਹਿਲੇ ਝੋਟੀ ਗਲਤ ਨਹੀਂ ਕਰਦੀ।
ਪਰ ਸੂਏ ਤੀਜੇ ਸੂਪੀ ਆ।
ਠੀਕ, ਇਹਦਾ ਇਹ ਫਿਰ ਤੁਹਾਨੂੰ ਪਤਾ ਜੀ ਹੋਣਾ ਤੇ ਇਹਦਾ ਫਿਰ ਮੁੱਲ?
ਸਾਨੂੰ ਪਤਾ, ਰਾਤ ਦੀ ਸੂਪੀ, ਸਾਡੇ ਘਰ ਤੀਜੇ ਸੂਪੀ।
ਮੁੱਲ ਤਾਂ ਝੋਟੀ ਦਾ ਭਾਵੇਂ 85-90 ਲੱਖ ਦੀ ਵਿਕਦੀ, ਕਿਉਂਕਿ ਸਿੰਗ ਸਾਰੇ ਪਾਸੇ ਸੋਹਣੀ ਆ।
ਮਤਲਬ ਚੀਜ਼ਾਂ ਪੂਰੀ ਆ ਕਿ ਜੋ ਵੀ ਆ।
ਪੂਰੀ
ਮੈਂ ਨਾ ਝੂਠ ਬੋਲੀਏ ਤੇ ਭਾਵੇਂ ਪਹਿਲੇ ਕਹਿ ਦਈਏ, ਦੂਜੇ ਕਹਿ ਦਈਏ। ਹਾਂਜੀ, ਪਰ ਮਾਲ ਦੇ ਖਲੋਤੇ ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਤੀਜੇ ਸੂਏ ਸੂਪੀ ਆ।
ਠੀਕ ਹੈ।
11 ਮਹੀਨੇ ਇਹਨੇ ਸੂਣਾ ਵਾ।
ਠੀਕ ਆ।
ਐਰਕਾਂ ਜੂਨ ਜੁਲਾਈ ਸੂਈ ਆ, ਤੇ ਗਾਂਹ ਜੂਨ ਚ ਸੂਗੀ ਫੇਰ।
ਠੀਕ ਆ।
ਇੱਕ ਮਹੀਨਾ ਐਡਵਾਂਸ ਸੂਗੀ, ਮਹੀਨੇ ਬਾਅਦ ਬਣ ਜਾਣਾ ਇਹਨੇ।
ਮੁੱਲ ਇਹਦਾ?
ਇਹਦਾ ਮੁੱਲ ਹੁਣ ਬਾਬਾ ਜੀ ਕੱਟੀ ਦਾ ਜਿੰਨਾ ਮਰਜ਼ੀ ਕਰੀਏ। ਹਾਂਜੀ। ਦੇਣ ਵਾਲਾ ਹੀ ਕਰਨਾ, ਚਲੋ ਬੜੀ ਮੌਜ ਹੀ ਵਧੀਆ, ਦੋ ਤਿੰਨ ਵੀਡੀਓ ਚ ਪਾਈਆਂ, ਚਲੋ ਪਹਿਲਾਂ ਤਾਂ ਕੰਮ ਤੇਜ਼ ਹੀ। ਹਾਂਜੀ। ਪਾਈਏ ਤੇ ਬੜਾ ਸੌਖਾ ਕੰਮ ਹੋਇਆ ਵਾ।
ਠੀਕ ਹੈ।
ਹੁਣ 80,000 ਦੇ ਦਾਂਗੇ।
80,000 ਦੀ।
75,000 ਦੀ ਬਾਬਾ ਜੀ, ਹਾਂ ਨਾ ਦਵਾਂਗੇ ਨਾ।
ਅੱਛਾ।
ਪਰ ਜਿਹੜਾ ਕੱਟੀ ਲੈ ਜੂ ਨਾ, ਵੇਚਣ ਵਾਲਾ ਹਰ ਕੋਈ ਸੋਨੇ ਨੂੰ ਵੀ, ਕੀੜੇ ਨੂੰ ਆਪਾਂ ਜੇ ਕੋਈ ਕੀੜਾ ਹੈਗਾ ਨਾ, ਲੋਹਾ, ਹਾਂਜੀ, ਜਾਂ ਪਿੱਤਲ, ਹਾਂਜੀ, ਸਾਰੇ ਸੋਨਾ ਬਣਾਈ ਜਾਣਾ ਆਪਾਂ।
ਠੀਕ ਆ। ਹਾਂਜੀ।
ਪਰ ਹੈਗਾ ਹੀ ਸੋਨਾ ਜੀ। ਅੱਛਾ। ਸਾਡੇ ਘਰ ਦੀ ਹੈ ਚੀਜ਼, ਉਹਦੀ ਗਰੰਟੀ ਦੇਈਦੀ ਜਿਹੜਾ ਪਤਾ ਹੋਵੇ ਜਾਂ ਜਿਹਦਾ ਵਰਤੀ ਹੋਈ ਹੈ।
ਠੀਕ ਹੈ ਜੀ।
ਬਿਲਕੁਲ ਸਾਫ਼ ਆ।
ਠੀਕ ਹੈ।
ਆ ਵੀ ਪਹਿਲਾ ਸੂਆ ਕੱਟੀ ਜੇ।
ਅੱਛਾ।
ਇਹਦੇ ਮਗਰ ਆਹ ਕੱਟੀ। ਇਹ
ਚਲੋ ਇਹਦੇ ਮੁੱਲ ਦੀ ਆ, ਕਿਸੇ ਦੇ ਘਰ ਦੀ ਆ।
ਨਹੀਂ, ਨਹੀਂ, ਹੈਗੀ ਤਾਂ ਮੁੱਲ ਦੀ, ਚਲੋ।
ਆ ਕੱਟੀ ਨੀਲੀ ਦੀ ਕੱਟੀ ਕਾਫੀ ਖੂਬਸੂਰਤ।
ਬਾਕੀ ਨਾ ਦੀ ਇਹ ਭਾਵੇਂ ਪਤਾ ਨਹੀਂ ਕੋਈ ਡਾਇਮੰਡ ਦੀ ਲਾ ਲੇ, ਅਸਲ ਭੋਏ ਦੀ ਲਾ ਲੇ, ਸਾਨੂੰ ਤੇ ਪਤਾ ਨਹੀਂ ਹੋਣਾ।
ਠੀਕ ਆ।
ਐਵੇਂ ਆਖੀ ਜੀ ਕੱਟੀ ਚੰਗੀ ਹੋਵੇ।
ਠੀਕ ਆ।
ਬਾਕੀ ਸੂਆ ਪਹਿਲਾ, ਠੰਡੀ ਬੜੀ ਏ।
ਕਿੰਨੇ ਦਿਨ ਹੋਏ ਸੂਈ ਨੂੰ?
ਅੱਜ ਤੀਜਾ ਦਿਨ ਜੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਪਰਸੋਂ ਹੀ ਸੂਈ ਏ। ਬਾਬਾ ਜੀ, ਚਲੋ ਸੇਵਾ ਦੇ ਦੁੱਧ ਦੇ।
8-7 ਕਿਲੋ ਚਵਾਈ ਜੂ, 8 ਕਿਲੋ ਦੇਣਾ ਵਾ।
ਠੀਕ ਹੈ।
ਚਲੋ 10 ਕਿਲੋ ਕਰ ਦੂਗੀ ਆਪਣੀ ਸੇਵਾ, ਬਾਕੀ ਐਵੇਂ ਗੱਪ ਮਾਰਦੀ ਏ।
ਤੋਰ ਦੋ। ਪਹਿਲਾ ਸੂਆ।
ਬਾਕੀ ਆਹ ਵੇਖ ਰੰਗ ਕਾਲੀ ਏ।
ਇਹ ਜਿਹੜਾ ਵਾ ਝੱਬੂ ਦੀ ਔਲ ਕਾਫੀ ਕਰਦੀ ਆ।
ਘਲਾਰਾ ਨਹੀਂ ਪਾਇਆ ਉਹਨਾਂ ਬੰਦਿਆਂ ਨੇ।
ਤੋਰ ਕੇ ਤੁਹਾਨੂੰ ਕੋਸ਼ਿਸ਼ ਕਰਾਂਗੇ ਤੋਰ ਕੇ ਦਿਖਾਉਣ ਦੀ।
ਆਹ ਝੋਟੀ ਜਿਹੜੀ ਸਾਡੇ ਇਹਦੇ ਭਾਵੇਂ ਕੋਈ ਭਾਰਾ ਮੁੱਠ ਪਾ ਲੇ ਗਾੜੀ।
ਠੀਕ ਹੈ ਜੀ।
ਬੱਚਾ ਨਾ ਵੀ ਛੱਡੋ, ਜਿਹੜੀ ਸਾਡੇ ਘਰ ਆ ਗਈ ਆ, ਉਦਾਂ ਹੀ ਮਿਲੂਗੀ। ਤੋਰ ਨਾ ਤੋਰ।
ਇਹ ਨਾ ਗਲ 'ਚ ਹੀ ਰੱਸਾ, ਨਾ ਉਹਨਾਂ ਘਲਾਰਾ ਤੇ ਨਾ ਨੱਥ ਪਾਈ।
ਠੀਕ ਹੈ ਜੀ, ਚਲੋ ਲੈ ਜਾ।
ਤੇ ਸੀਲ ਸਲੱਗ ਬੜੀ ਆ।
ਉਹ ਦੇਖ ਸੋ, ਗਲ 'ਚ ਜਦੋਂ ਰੱਸੀ ਫੜੀ ਦੀ ਆ, ਉਦੋਂ ਬੜੇ ਅਰਮਾਨ ਨਾਲ ਤੁਰਦੀ ਆ, ਝੱਬੂ ਤੋਂ ਘੱਟ ਤੁਰਦੀ
ਝੱਬੂ ਤੋਂ ਕਰਦੀ ਆ ਨਾ, ਮੈਨੂੰ ਵੀ ਅੱਜ ਤੱਕ ਕਰਮਾਂ ਵਾਲੀ।
ਉਹਨੇ ਗਲ 'ਚ ਰੱਸਾ ਪਾਇਆ ਸੀ, ਨਾ ਕੋਈ ਨੱਥ ਨੁੱਥ ਨਹੀਂ, ਗਲ 'ਚ ਰੱਸਾ
ਥਣ ਵੀ ਇਹਦੇ ਚੰਗੇ ਗੈਪ ਤੇ ਪ੍ਰੋਪਰ ਹੱਥ 'ਚ ਆਉਣ ਵਾਲੇ ਥਣ।
ਬਾਕੀ ਬੜੀ ਭਾਈ ਗਾਂਹ ਲੈ ਜਾਓ।
ਤੇ ਇਹਦਾ ਫਿਰ ਕਿੰਨਾ ਮੁੱਲ ਰੱਖ ਦਈਏ ਆਪਾਂ?
ਇਹਦਾ ਮੁੱਲ ਬਾਬਾ ਜੀ ਦੇਣ ਵਾਲਾ ਹੀ ਕਰਨਾ।
ਹਾਂਜੀ।
ਜਾਇਜ਼।
ਜਾਇਜ਼ ਬਿਲਕੁਲ ਹੀ।
ਬਿਲਕੁਲ, ਐ
ਜੈਸ ਨੋ ਸਾਹਿਬ, ਘਾਟੇ ਵਾਧੇ ਕਰਕੇ 62,000 ਕੀ ਕਰਨਾ ਕੋਈ?
ਬਾਬਾ ਜੀ, ਹਾਂ ਨਹੀਂ, 58,000 ਦੀ ਦੇ ਦਾਂਗੇ।
ਅੱਛਾ, 58 ਜੀ। ਪਹਿਲਾ ਸੂਆ, ਝੋਟੀ ਤਾਜ਼ੀ ਸੂਈ।
ਫਿਰ ਹੋਰ ਕੋਈ ਗੱਲ ਨਹੀਂ, 58,000 ਹਾਂ ਆਹ ਕੋਲ ਕਰੀ।
ਠੀਕ ਆ, ਤੇ ਆ ਵੀ ਸੂਆ ਇਹਦਾ?
ਇਹ ਵੀ ਪਹਿਲਾ ਸੂਆ ਜੇ, ਇਹ ਕੱਲ੍ਹ ਸਵੇਰੇ ਸੂਈ, ਮਾਸਾ ਕੁ ਜਿੰਨੀ ਨਾ। ਅੱਛਾ। ਬੇਬਲੂਮੀ ਜੀ ਕਰਦੀ ਆ
ਉਹ ਤਾਂ ਚਲੋ ਦੋ ਚਾਰ ਚਵਾਈਆਂ ਹੋ ਜੂਗੀਆਂ ਤੇ।
ਪੈਂਦੀ ਆ ਮਾੜਾ ਜਿਹਾ ਸ਼ੁਰੂਆਤ
ਕੋਈ ਬੇਸ਼ੱਕ ਪਾ ਦੇ ਲੱਗਿਆ, ਭਾਵੇਂ ਕੋਈ ਦਿਹਾੜੀ ਸੈੱਟ ਹੋਈ ਲਾ ਜੇ, ਅਸੀਂ ਦਿਹਾੜੀ ਸੈੱਟ ਕਰ ਦੇਣੀ।
ਬਾਕੀ ਇਹ ਆ ਵੀ ਚਲੋ ਸਾਰਿਆਂ ਨੂੰ ਪਤਾ ਹੀ ਆ, ਜਦੋਂ ਕਈ ਪਹਿਲਣਾਂ ਸੂੰਦੀਆਂ ਵਾ ਤੇ ਥੋੜ੍ਹਾ ਬਹੁਤਾ ਕਰਦੀਆਂ ਹੀ।
ਵੱਡੀ ਕੱਟੀ ਦਾ ਸ਼ੌਕੀਨ ਆ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਬਾਬਾ ਜੀ ਕਹਿਣ ਨੂੰ ਤੇ ਭਾਵੇਂ ਕਹਿ ਲਈਏ ਵੀ ਉਧਰੋਂ ਲਿਆ ਕੇ ਲਾਈ ਆ, ਹੰਬੀ ਆ, ਇੱਕ 10 15 ਕਰਦੀ ਆ ਦੁੱਧ, 20 ਕਿਲੋ ਦੇਣਾ, 15 ਕਿਲੋ ਦੇਣਾ। ਹਾਂਜੀ। ਉਹ ਤੇ ਗੱਲ ਚਲੋ ਕਰਨੀ ਨਹੀਂ ਆਪਾਂ, ਕਿਉਂ ਉਧਰ ਨਾਲੋਂ ਕੁਝ ਵੀ ਨਹੀਂ ਘੱਟ, ਕੱਟੀ ਵੀ ਉਧਰ ਦੀ ਆ।
ਹਾਂਜੀ, ਸੋਹਣੀ ਕੱਟੀ ਆ, ਚਲੋ ਸੋਹਣੀ ਝੋਟੀ ਆ।
ਬਹੁਤ ਸੋਹਣੀ ਕੱਟੀ, ਕੱਦ ਵੀ ਵੱਡਾ ਵਾ।
ਆਹ ਵੇਖੋ,
ਥਣ ਸਾਫ ਆ ਤੇ ਥੋੜ੍ਹੀ ਔਲ ਕਰਦੀ ਆ, ਜਿਹੜੀ ਹੈਗੀ ਗੱਲ। ਹਾਂਜੀ। ਜੇ ਕੋਈ ਦੋ ਡੰਗ ਹਟ ਕੇ ਮੰਗੂਗਾ, ਤੇ ਫਿਰ ਇਹਨੂੰ ਸੈੱਟ ਕਰਕੇ ਥੱਲੇ ਬਾਲਟੀ ਰੱਖ ਦੇਵਾਂਗੇ।
ਜੋ ਕੁਝ ਵੀ ਇਹਦਾ ਕੁਦਰਤ ਵੱਲੋਂ, ਅਸੀਂ ਕਦੀ ਸਿੰਗ ਸੁੰਗ ਕਦੀ ਨਾ ਕਿਸੇ ਦਾ ਬਣਾਇਆ ਨਾ ਛੇੜਿਆ।
ਤੇ ਇਹਦਾ ਮੁੱਲ ਫਿਰ?
ਇਹ ਵੀ ਹੁਣ ਹਾਲ ਦੀ ਘੜੀ ਹੁਣ ਜਿੰਨੇ ਦੀ ਮਰਜ਼ੀ ਇਹਦਾ ਕੱਟੀ ਵੇਚ ਲਈਏ। ਹਾਂਜੀ। ਹੁਣ ਇਹ ਦੇ ਦਾਂਗੇ 80,000 ਦੇ ਦਾਂਗੇ ਨਾ।
80,000 ਦੀ।
ਹੁਣ ਦੀ ਘੜੀ ਔਲ ਔਲ ਕਰਦੀ ਆ। ਹਾਂਜੀ। ਜੇ ਸੈੱਟ ਹੋ ਜੇ ਚਾਰ ਦਿਨਾਂ ਦੀ ਫੇਰ ਮੁੱਲ ਦੁਬਾਰਾ ਜੇ ਨਾ ਲੱਗੂ ਤੇ। ਹਾਂਜੀ। ਹੁਣ 70,000 ਦੀ ਦੇ ਦਾਂਗੇ।
70,000 ਦੀ।
ਔਲ ਔਲ ਕਰਦੀ, ਆਪਣੇ ਥੱਲੇ ਬੱਚਾ ਛੱਡ ਕੇ ਕੋਈ ਚੋ ਕੇ ਧਾਰਾਂ ਮਾਰ ਕੇ ਲੈ ਲੇ। ਅੱਛਾ। ਤੇ ਟਿਕ ਕੇ ਪੂਰੀ ਨਹੀਂ ਖਲੋਂਦੀ ਹੈ ਜੀ।
ਉਹ ਤਾਂ ਚਲੋ ਹੌਲੀ ਹੌਲੀ ਹੋ ਜੂਗੀ ਸੈੱਟ, ਹਨਾ।
ਬਾਅਦ ਚ ਕੋਈ ਉਲਾਮਾ ਦੇ ਭੈਣ ਭਰਾ ਲੈ ਜੇ।
ਹਾਂਜੀ, ਹਾਂਜੀ।
ਇਹ ਔਲ ਕਰਦੀ ਆ।
ਠੀਕ ਆ।
ਅਜੇ ਕਰਦੀ।
ਤੇ ਹੁਣ ਆਹ ਜਿਹੜੀ ਜੇ?
ਚਲੋ ਉਹ ਖਾ ਲਓ।
ਇਹ ਘਰ ਦੀਆਂ ਜੇ ਮੱਝਾਂ?
ਆਹ ਮੀਣੀਆਂ ਦੋ।
ਆਹ ਮੱਝ ਮੀਣੀਆਂ ਦੋ ਅੱਜ।
ਮੀਣੀਆਂ ਦੋ ਜੀ।
ਦੋ ਮੀਣੀਆਂ ਮੱਝਾਂ ਤੁਹਾਨੂੰ ਦਿਖਾਉਣਾ।
ਕਿੱਡੀ ਮਹੀਂ ਆ ਵੇਖੋ ਇੱਧਰ।
ਹਾਂਜੀ।
ਉਹਦੀ ਕਿੱਡੀ ਚੌੜੀ ਤੋਂ ਮਹੀਂ।
ਪੂਰੀ ਬਾਂਹ ਜਿੰਨੀ ਚੌੜੀ ਆ।
ਭੰਗਾਲੀਆਂ ਦੋ, ਇੱਕ ਛੋਟੀ ਤੇ ਇੱਕ ਵੱਡੀ, ਸਾਹਮਣੇ ਪਿੰਡੋਂ ਲਈ ਆ।
ਅੱਛਾ।
ਦੂਜੀ ਭੰਗਾਲੀ ਲਈ ਆ, ਇਹਦੀ ਡਿਟੇਲ ਨਾ।
ਦੂਜੇ ਸੂਏ ਸੂਣੀ ਜੀ।
ਦੂਜੇ ਸੂਏ ਸੂਣੀ ਆ, ਸਿੰਗ ਵੀ ਪਿਓਰ ਹਿਲਦੇ ਕਈ ਨਹੀਂ
ਹਿਲਦੇ ਆ।
ਠੀਕ ਆ।
ਇਹਦੇ ਸਿੰਗ ਬਹੁਤ ਹਿਲਦੇ ਦੋਵੇਂ।
ਲਾਗੇ ਮਾੜਾ ਕਰ ਲਓ ਕੈਮਰਾ।
ਇਹ ਨਹੀਂ ਵੀ ਨਹੀਂ, ਆਹ ਵੇਖੋ।
ਇਹ ਇੱਧਰ ਰੱਖੋ।
ਦੋਵੇਂ ਸਿੰਗ ਠੀਕ।
ਦੋਵੇਂ ਸਿੰਗ ਬੜੇ ਹਿਲਦੇ ਆ।
ਸੂਆ ਦੂਜਾ ਜੇ, ਬਾਕੀ ਵੱਡੀ ਮਹੀਂ ਹੈ।
ਦੂਜੇ ਸੂਏ ਸੂਣੀ।
ਇਹ ਜੇ ਕਿਸੇ ਵੀਰ ਦੇ ਗੱਭਣ ਸੂਤਰ ਆਉਂਦੀ ਹੈ ਨਾ, ਹਾਂਜੀ। ਥਣਾਂ ਦੀ ਤੇ ਪਿੱਛੇ ਦੀ ਸਾਡੀ ਗਰੰਟੀ ਹੋਊਗੀ।
ਠੀਕ ਹੈ ਜੀ।
ਥਣਾਂ ਦੀ।
ਜਿੱਥੇ ਮਰਜ਼ੀ ਜਾਵੇ।
ਜਿੱਥੇ ਮਰਜ਼ੀ ਆ, ਭਾਵੇਂ 10,000 ਕਿਰਾਇਆ ਪੈ ਜੇ ਤੇ ਕਿਰਾਇਆ ਆਉਣ ਜਾਣ ਦਾ ਅਸੀਂ ਦੇਵਾਂਗੇ।
ਬਾਕੀ ਚੰਗੇ ਭਾਰੇ ਪੱਲੇ ਦੀ ਮੱਝ ਆ।
ਪੂਰੀ ਵੱਡੀ ਮਹੀਂ ਹੈ, ਚਲੋ ਬਾਕੀ ਆਹਮੋ ਸਾਹਮਣੇ ਵੀ ਆਣ ਕੇ ਵੀਰ ਵੇਖ ਕੇ ਲਵੇ।
ਸਾਂਭੀ ਵੀ ਕਿਸੇ ਵੀਰ ਨੇ ਚੰਗੇ ਰੀਝ ਨਾਲ ਤੇ ਕੱਦ ਕਾਠ ਵੀ ਪਿੱਠ ਪੁੜੇ ਤੋਂ ਵੀ ਚੰਗੀ ਆ।
ਅਜੇ ਥੋੜ੍ਹਾ ਜਿਹਾ ਹਲਕਾ ਕੱਲ੍ਹ ਪਰਸੋਂ ਹੀ ਆਈ ਆ, ਲੱਪਾ ਲਾ ਗਈ ਆ ਉੱਪਰੇ ਥਾਂ ਤੇ।
ਤੇ ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਆਹ ਹੱਥ ਲਾ ਕੇ ਗਾਉਂਦੀ ਤੇਲ ਮਹੀਂ ਠੰਡੀ ਹੋਈ।
ਦੁੱਧ ਬਾਬਾ ਜੀ ਗੱਭਣ ਏ, ਘਰ ਵਾਲੇ ਤੇ ਕਹਿੰਦੇ ਪਹਿਲੇ ਸੂਏ 12 ਕਿਲੋ ਚੋਇਆ। ਹਾਂਜੀ। ਅਸੀਂ ਚਲੋ ਹੁਣ ਵੀ 10-12 ਕਿਲੋ ਦੇ ਜੀ, ਉਹ ਬੜਾ।
12 ਕਿਲੋ ਦਊ ਮਹੀਂ, ਏਡੀ ਗੱਲ।
ਆ ਚਲੋ।
ਬੜਾ ਵਜਨ ਮਹੀਂ ਦਾ, ਗੱਡੀ ਦੀ ਜਿਹੜੀ ਮਹੀਂ ਆ।
ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ ਦੱਸ ਦਿੰਦੇ ਬਾਬਾ ਜੀ, ਉਹ ਤਾਂ ਜਿੰਨਾ ਮਰਜ਼ੀ ਕਰੀਏ, ਹੁਣ ਗੱਭਣ ਦਾ ਮੁੱਲ ਨਾ ਇੱਕ ਪੰਜ ਦੀ ਦੇ ਦਾਂਗੇ।
ਅੱਛਾ, ਇੱਕ ਪੰਜ ਦੀ। ਕਰਨਾ ਕੋਈ ਮਾਣ?
ਬਾਬਾ ਜੀ, ਹਾਂ ਨਾ ਹੀ ਹੁਣ ਗੱਭਣ ਆ। ਹਾਂਜੀ। ਹੁਣ ਦਾ ਮੁੱਲ ਕਰ ਲਾਂਗੇ ਗੱਭਣ ਦਾ, ਜੇ ਕੋਈ 4 ਦਿਨ ਸਾਂਭ ਲਈ, ਫਿਰ ਉਹਦਾ ਮੁੱਲ ਉਦੋਂ ਹੋਊਗਾ। ਹੁਣ 90,000 ਦੀ ਦਾਂਗਾ।
90,000 ਦੀ।
ਹੋਰ ਹਾਂ ਨਾ, 90,000 ਦੀ ਦਾਂਗਾ।
ਠੀਕ ਆ। ਤੇ ਹੁਣ ਇੱਕ ਆ ਵੀ ਮੀਨੀ ਜੇ?
ਇਹ ਵੀ ਮੀਨੀ
ਇੱਕ ਮੀਨੀ ਬਾਬਾ ਜੀ, ਆਹ ਝੋਟੀ ਨਾ ਆਪਾਂ ਪਿਛਲੀ ਵੀਡੀਓ ਪਾਈ।
ਇਹ ਕਿਸੇ ਬੰਦੇ ਲਈ ਸੀ।
ਲਈ ਚਲੋ ਕਿਸੇ ਬੰਦੇ ਨੇ।
ਹਾਂਜੀ।
ਤੇ ਕਰਦੀ ਖਰਾਬ।
ਪਹਿਲਾਂ ਤਾਂ ਕਰਦੀ ਸੀ ਖਰਾਬ ਆ। ਹੁਣ ਇਹ ਗਈ ਠੀਕ ਆ। ਹੁਣ ਹੋ ਸਕਦਾ ਚੈੱਕ ਵੀ ਕਰਾ ਦਈਏ, ਅੱਜ ਬਣੀ ਆ, ਅਜੇ ਕਰਾਈ ਨਹੀਂ ਗੀ। ਜਦੋਂ ਨੂੰ ਵੀਡੀਓ ਕਰਨੀ ਚੈੱਕ ਪਹਿਲਾਂ ਕਰਾ।
ਇਹ ਜਿਹੜੀ ਦੂਸਰੀ ਮੀਨੀ ਇਸ ਤੋਂ ਬਾਅਦ ਜਿਹੜੀ ਤੁਹਾਨੂੰ ਦਿਖਾਉਣੀ ਆ।
ਇਹ ਝੋਟੀ
ਇਹ ਤੇ ਦੂਜੇ ਸਿੰਗਾਂ ਵਾਲੀ ਆ ਮੀਨੀ, ਇਸ ਤੋਂ ਬਾਅਦ ਤੁਹਾਨੂੰ।
5 ਤੋਂ 6 ਦੇ ਵਿੱਚ ਆ।
ਇਹਦੇ ਕੋਲ 5 ਤੋਂ 6 ਦੁੱਧ ਵਿੱਚ ਆ, ਮਿਲੂਗੀ ਹੁਣ ਥਾਪੀ ਮਾਰ ਕੇ।
ਠੀਕ ਆ।
ਪਹਿਲਾਂ ਪਿਛਲੀ ਵੀਡੀਓ ਆਨ ਕਰਦੀ ਸੀ, ਆ ਕਰਦੀ ਖਰਾਬ ਆ।
ਇਹ ਬੱਚੇ ਤੋਂ ਬਿਨਾਂ ਹੀ ਆ?
ਬੱਚੇ ਤੋਂ ਬਿਨਾਂ।
ਬਾਬਾ ਜੀ।
ਤੇ 5-6 ਕਿਲੋ ਦੁੱਧ ਹੈਗਾ ਜਿਹੜਾ ਇਹਦੇ ਕੋਲ।
ਥਣਾਂ ਥੁਣਾਂ ਦੀ ਬੜੀ ਓਕੇ ਆ। ਤੇ ਚਲੋ ਪਹਿਲਣ ਆ ਜੇ।
ਹੈਗਾ ਪਹਿਲਾ ਸੂਆ ਹੀ ਆ।
ਉਹ ਦਿਨ ਖਰਾਬ ਕਰਦੀ ਸੀ, ਜਿੱਦਾਂ ਵੀਡੀਓ ਪਾਈ ਸੀ।
ਠੀਕ ਆ।
ਵੀਰ ਭਰਾ ਨੇ ਲਈ ਸਾਈ, 500 ਆਈ ਆ।
ਲਈ ਵੀ ਇਹਨੇ ਖਰਾਬ ਕਰਦੀ ਸੀ, ਪਰ ਉਹ ਕਿਸੇ ਕਾਰਨ ਕਰਕੇ ਰਹਿ ਗਈ ਚਲੋ।
ਅੱਛਾ।
ਮਤਲਬ ਕਿ ਦੂਰ ਦਾ ਵਾਹ ਤੇ ਮਹੀਂ ਕੋਈ ਨਾਲ ਜਾਊ ਤੇ ਪਾ ਜਾਓ ਤੇ ਮਹੀਂ ਗਈ।
ਤੇ ਮਹੀਆਂ ਆਣ ਕੇ ਵੇਚ ਗਈਆਂ।
ਤੇ ਮਹੀਆਂ
ਠੀਕ ਹੈ।
ਇਹ ਆਪਾਂ ਥਾਪੀ ਮਾਰ ਕੇ ਜਿੱਦਾਂ ਮਰਜ਼ੀ ਤੋਂ ਥੱਲੇ ਬਹਿ ਕੇ ਚੋ ਕੇ ਲਵੇ, ਲੱਤ ਨਹੀਂ ਮਾਰੂ ਹੁਣ।
ਠੀਕ ਆ।
ਕਿਸੇ ਦੇ ਘਰ ਜਾ ਕੇ ਭਾਵੇਂ ਦਿਹਾੜੀ ਫੇਰ ਕਰੇ, ਸਾਡੇ ਕੋਲ ਬੜੀ ਟਿਕੀ ਆ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਬਾਬਾ ਜੀ ਕਾਹਦਾ ਕਰਨਾ ਵਾ, ਝੂਠ ਨਹੀਂ ਮਾਰਨਾ, 37,000 ਰੁਪਏ ਪਿਛਲੀ ਮੁੱਲ ਪਿਆ ਸੀ।
ਹਾਂਜੀ।
ਤੇ 35 ਦਿੱਤੀ।
ਹਾਂਜੀ।
35 ਦੀ ਹੁਣ ਦੇ ਦਾਂਗੇ।
ਤੇ 35 ਦੀ ਹੁਣ ਦੇ ਦਾਂਗੇ।
35,000 ਦੀ ਪਹਿਲੇ ਸੂਏ ਝੋਟੀ ਦੇ ਦੇਣੀ।
ਉਹਦਾ 500 ਰੁਪਇਆ ਅਸੀਂ ਵਾਪਸ ਕਰਨਾ, ਉਹਨੂੰ ਆਖਿਆ ਵਾ।
ਅੱਛਾ।
ਭਾਵੇਂ 10 ਦਿਨਾਂ ਨੂੰ ਹੋ ਜਾਏ, ਦੋਵਾਂ ਨੂੰ ਹੋਏ।
ਜਿੱਦਾਂ ਮਰਜ਼ੀ ਦੀ 500 ਲੈ ਜੀ ਤੇ 500 ਲਾਈ ਮੋਹਰ।
ਉਹਦੀ ਲਾਈ ਮੋਹਰ।
ਭਾਵੇਂ ਗੂਗਲ ਪੇ ਕਰਾ ਦੇ ਸਾਡੇ ਤੋਂ।
ਬਿਲਕੁਲ, ਬਿਲਕੁਲ। ਨਹੀਂ, ਅਜੇ ਮੈਂ ਆਪ ਹੀ ਖਿਲਾ ਰਿਹਾ ਵਾ।
ਠੀਕ ਹੈ। ਤੇ ਆ ਜਿਹੜੀ ਹੁਣ ਇਸ ਤੋਂ ਬਾਅਦ ਇੱਕ
ਇਹ ਵੀ ਮੀਣੀ ਜੀ।
ਦੂਜਾ ਸੂਆ ਮਹੀਂ ਤਿਆਰ ਆ।
ਲਿਆਓ, ਤੋਰ ਦੋ।
ਇਹ ਵੀ ਮੀਣੀ।
ਅੱਜ ਦੋ ਮੀਣੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਇੱਕ ਦਿਖਾਤੀ ਆ ਤੇ ਇੱਕ ਆ। ਇਹ ਕਿੰਨੇ ਕੁ ਦੁੱਧ ਵਾਲੀ ਆ?
ਹੋਰ ਆ ਜਾਂਦੀਆਂ।
ਦੋ ਮੱਝਾਂ ਜਿਹੜੀਆਂ ਹੁਣ ਵੀ ਦਈਆਂ, ਉਹਨਾਂ ਬਾਰੇ ਵੀ ਕੋਈ ਪੁੱਛ ਲੈ।
ਬੜੀ ਬੜੀ ਚੰਗੀ ਮਹੀਂ, 11 11, 12 12 ਕਿਲੋ ਵਾਲੀਆਂ, ਬਸ ਥੋੜਾ ਜਿਹਾ ਕੰਮ ਆ।
ਠੀਕ ਹੈ, ਅੱਜ ਥੋੜਾ ਜਿਹਾ ਕਈ ਵਾਰੀ ਗੱਡੀ ਗੁੱਡੀ ਦਾ ਅੱਗੇ ਪਿੱਛੇ ਹੋ ਜਾਂਦਾ ਵਾ।
ਲਾਦਾ ਇਹ ਗੱਡੀ 'ਚ।
ਅੱਛਾ।
ਇਹ ਦੂਜਾ ਸੂਆ।
ਇਹ ਵੀ ਮਹੀਂ ਬੜੀ ਥੱਲੋਂ ਬਾਲੀ ਲੋਧੀ ਖੋਲੀ ਆ, ਵੇਖ ਕਿੱਦਾਂ ਮਹੀਂ ਥੱਲੋਂ।
ਐ ਪਤਲੀ ਚਮੜੀ।
ਐ ਪਿੱਛੋਂ ਥੱਲੇ ਵੇਖੋ ਕਿੱਦਾਂ ਮਹੀਂ ਧੁਨਾ ਧੁਨਾ ਬਣਨ ਵਾਲੀ ਐ।
ਹਾਂਜੀ, ਹਾਂਜੀ।
ਪਤਲੀ ਚੰਗੀ ਪਈ ਆ।
ਇਹਦੇ ਸਿੰਗ ਨਹੀਂ ਝੱਲਦੇ।
ਇਹਦੇ ਨਹੀਂ ਝੱਲਦੇ।
ਇਹਦੇ ਸਿੰਗ ਨਹੀਂ
ਇਹਦੇ ਸਿੰਗ ਨਹੀਂ ਝੱਲਦੇ, ਮਾੜੇ ਮੋੜੀਆਂ ਕਿਤੇ ਨਹੀਂ ਹਿਲਦੇ ਜੀ। ਹੈਗੀ ਮੀਣੀ ਆ। ਥੱਲੇ ਵੇਖ ਕਿੰਨੀਆਂ ਸਾਫ਼ ਆ।
ਥੱਲਿਓਂ ਪੂਰੀ ਸਫਾਈ ਚ।
ਕੋਈ ਨਹੀਂ ਐ ਕਿਤੇ ਕੋਈ ਬਾਈ ਨਹੀਂ, ਸ਼ਾਈ ਨਹੀਂ, ਕਿਤੇ ਡੋਕਾ ਨਹੀਂ,
ਕੋਈ ਭੂਰ ਨਾ ਹੋਊਗਾ, ਛਾਟਾ ਨਾ ਹੋਊ, ਚਵਾਈ ਚੂਈ ਇੱਕ ਨੰਬਰ।
ਇਹਨਾਂ ਦੀ ਜਿਹੜੀ ਗੱਭਣਾਂ ਵਾ, ਥਣਾਂ ਦੇ ਪਿੱਛੇ ਦੀ ਗਰੰਟੀ ਹੋਊ ਸਾਡੀ।
ਠੀਕ ਹੈ ਜੀ।
ਫੁੱਲ।
ਬਾਕੀ ਚਲੋ ਸੂਣ ਸਵਾਉਣ ਤੇ ਮਹਾਰਾਜ ਸੁੱਖ ਸਵਾਉਣ।
ਇਹਦਾ ਮੁੱਲ ਫਿਰ?
ਬਾਬਾ ਨਾਨਕ ਮਿਹਰ ਕਰੇ ਬਾਕੀ ਸਾਰੀ।
ਇਹਦਾ ਕਿੰਨਾ ਕੁ ਮੁੱਲ ਰੱਖਦੀ ਹੈ?
ਇਹਦਾ ਮੁੱਲ ਬਾਬਾ ਜੀ ਹੁਣ ਜਾਇਜ਼ ਕਰਨਾ।
ਕਿੰਨਾ ਕੁ?
70,000 ਦੇ ਦਾਂਗੇ।
70,000। ਕਰਨਾ ਵਿੱਚ ਮਾਣ ਤਾਣ?
65,000 ਦੇ ਬਾਬਾ ਜੀ ਹੋਣਾ।
65,000 ਦੀ ਮਿਨੀ ਮੱਝ ਦੇ ਦੇ।
ਵੱਡੀ ਮਹੀਂ ਜੀ।
ਠੀਕ ਆ।
ਹੈ ਵੀ ਮਿਨੀ ਤੇ ਹੈ ਵੀ ਵੱਡੀ ਜੇ, ਕੱਦ ਵਜਨ ਦੁੱਧ ਵੀ 10 ਕਿਲੋ।
ਠੀਕ ਆ।
ਨਾਰਮਲ ਦਊਗੀ।
ਠੀਕ ਆ।
ਕੱਦ ਵਜਨ ਥੱਲੇ ਖੁੱਲੀ ਖਾਲੀ ਆ।
ਹਾਂਜੀ, ਹਾਂਜੀ।
ਮਹੀਆਂ ਸਾਰੀਆਂ ਦਾ ਮੁੱਲ ਜਾਇਜ਼।
ਬਾਕੀ ਜਿਹੜਾ ਕੋਈ ਵੀਰ ਭਰਾ ਇੱਥੇ ਆ ਜਾਂਦਾ ਵਾ, ਉਹ ਆਪਣੀ ਤਸੱਲੀ ਕਰਕੇ ਲੈ ਜੇ, ਉਹਦੀ ਗਰੰਟੀ ਉਹਦੀ ਜ਼ਿੰਮੇਵਾਰੀ ਹੋ ਜਾਂਦੀ ਆ।
ਹਾਂਜੀ। ਹਾਂਜੀ।
ਤੇ ਜਿਹੜਾ ਬਿਨਾਂ ਵੇਖਣ ਤੋਂ ਜਾਂਦੀ ਆ, ਹਾਂਜੀ। ਉਹਦੀ ਗਰੰਟੀ ਸਾਡੀ ਆ।
ਠੀਕ ਆ।
ਥਣਾਂ ਦੀ, ਹਰ ਚੀਜ਼ ਦੀ।
ਠੀਕ ਆ।
ਜਿਹੜਾ ਆਣ ਕੇ ਵੇਖ ਕੇ ਤਸੱਲੀ ਕਰਕੇ ਲੈ ਜੇ, ਹਾਂਜੀ। ਉਹਦਾ ਜ਼ਿੰਮੇਵਾਰ ਉਹ ਵੀਰ ਭਰਾ ਹੋ ਜਾਂਦਾ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਇੱਥੇ ਆਣ ਕੇ ਵੇਖ ਚਾਖ ਕੇ ਇੱਥੇ ਆਪਣੀ ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ, ਆਪਣੀ ਸਮਝ।
ਤਸੱਲੀ ਕਰਕੇ ਖੜੋ ਤੁਸੀਂ।
ਹੋਰ ਆਉਣ ਡਈ ਸੱਚ, 20 ਕੁ ਦਿਨਾਂ ਦੀ ਸੂਈ ਆ, ਦੁੱਧ 8 ਕਿਲੋ ਆ।
ਅੱਛਾ ਜੀ।
ਉਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਉਹ ਦੇ ਦਾਂਗੇ 60,000 ਦੀ।
ਠੀਕ ਹੈ।
ਤੀਜੇ ਸੂਏ ਮਹੀਂ ਆ, ਜੇ ਕੋਈ ਵੀਰ ਨੂੰ।
ਆਹੋ, ਤੀਜੇ ਸੂਏ ਮਹੀਂ ਆ।
ਠੀਕ ਆ।
ਹੋਰ ਇੱਕ ਆਉਂਦੀ ਆ।
ਠੀਕ ਆ।
8 ਕਿਲੋ ਦੁੱਧ ਆ ਤੇ ਉਹ ਵੀ 60,000 ਦੇ ਦਾਂਗੇ।
ਠੀਕ ਹੈ, ਚਲੋ।
ਕੋਈ ਵੀ ਸਾਡੇ ਕੋਲ ਵੀਡੀਓ ਪਾ ਕੇ ਫੋਨ ਤੇ ਵੇਖ ਸਕਦਾ ਵਾ।
ਇੱਕ 12, 13, 11, 12 ਕਿਲੋ ਬੋਲਾ ਵਾ, 14 ਕਿਲੋ ਦੁੱਧ ਕਰਨ ਵਾਲੀ ਆ।
ਅੱਛਾ।
ਬਸ ਘਰ ਵੜਨੀ ਵਾਲੀ ਆ, ਪਰ ਹੁਣ ਵੀਡੀਓ ਦੀ ਲੋੜ ਨਹੀਂ ਪੈਣੀ।
ਠੀਕ ਹੈ ਜੀ।